ਦੇਖ ਸਕਦੇ ਹੋ, ਭਿਆਨਕ ਐਕਸੀਡੈਂਟ ਹੋਇਆ। ਤਿੰਨ ਨੌਜਵਾਨ ਦੱਸੇ ਜਾ ਰਹੇ ਨੇ, ਮੋਟਰਸਾਈਕਲ ਪਲੈਟੀਨਾ ਤੇ ਆ ਰਹੇ ਸੀ ਬਾਹਮਣੀ ਪਿੰਡ ਵੱਲੋਂ, ਤਾਂ ਕਾਰ ਦੇ ਵਿੱਚ ਵੱਜਿਆ, ਤਾਂ ਨੌਜਵਾਨ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਸੀਰੀਅਸ ਦੱਸੇ ਜਾ ਰਹੇ ਹੈ। ਹਜੇ ਤੱਕ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਭਿਆਨਕ ਐਕਸੀਡੈਂਟ ਹੋਇਆ। ਨੌਜਵਾਨਾਂ ਦੀ ਪੁਸ਼ਟੀ ਨਹੀਂ ਹੋਈ ਕਿੱਥੋਂ ਦੇ ਸੀ। ਗੱਡੀ ਦਾ ਜ਼ਰੂਰ ਪਤਾ ਲੱਗ ਗਿਆ ਕਿ ਸਿੰਘੇ ਸੈਣੀਆਂ ਦਾ ਬੰਦਾ ਸੀ, ਪਰ ਕਾਰ ਵਾਲੇ ਦਾ ਵੀ ਜਿੱਥੋਂ ਤੱਕ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਨੌਜਵਾਨ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ, ਜੋ ਲੋਕ ਮੌਜੂਦ ਸੀ ਮੌਕੇ ਤੇ ਉਹਨਾਂ ਦੇ ਵੱਲੋਂ। ਇਹ ਪਿੰਡ ਜੈਮਲਵਾਲਾ ਨਹਿਰ ਦੇ ਉੱਪਰ ਦੇਖ ਸਕਦੇ ਹੋ, ਕਾਰ ਦਾ ਨੰਬਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਸਿੰਘੇ ਸੈਣੀਆਂ ਦੀ ਗੱਡੀ ਦੱਸੀ ਜਾ ਰਹੀ ਹੈ। ਨੌਜਵਾਨ ਦੱਸਿਆ ਜਾ ਰਿਹਾ ਕਿ ਪਿੰਡ ਬਾਹਮਣੀ ਦੇ ਸੀ, ਜੋ ਝੋਨਾ ਲਾਉਣ ਦਾ ਕੰਮ ਕਰਦੇ ਸੀ ਵਿਚਾਰੇ, ਮਜ਼ਦੂਰੀ। ਘਰੋਂ ਕੀ ਸੋਚ ਕੇ ਜਾਂਦਾ ਬੰਦਾ, ਹਨਾ, ਕੰਮ ਕਰਨ ਦੇ ਲਈ ਨਿਕਲਦਾ ਹੈ, ਪਰ ਰਸਤੇ ਦੇ ਵਿੱਚ ਕੀ ਹੋ ਜਾਣਾ, ਇਹ ਪਰਮਾਤਮਾ ਨੂੰ ਮਨਜ਼ੂਰ ਹੈ, ਕੀ ਕਰਨਾ ਹੈ। ਤਾਂ ਤਿੰਨ ਨੌਜਵਾਨ ਸੀ ਮੋਟਰਸਾਈਕਲ ਤੇ। ਮੋਟਰਸਾਈਕਲ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਦੇਖ ਸਕਦੇ ਹੋ, ਰੋਟੀ ਵਾਲਾ ਟਿਫਨ ਵੀ ਨਾਲ ਸੀ। ਘਰੋਂ ਝੋਨਾ ਲਾਉਣ ਦੇ ਲਈ ਨਿਕਲੇ ਸੀ, ਕੰਮ ਤੇ ਨਿਕਲੇ ਸੀ। ਗੱਡੀ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ। ਬਹੁਤ ਸਵੇਰ ਨਾਲ ਬੁਰੀ ਖਬਰ ਜਲਾਲਾਬਾਦ ਦੇ ਇਲਾਕੇ ਦੇ ਵਿੱਚ ਮਿਲੀ ਹੈ। ਇਹ ਰੋਡ ਹੈ ਪਿੰਡ ਜੈਮਲਵਾਲਾ ਤੋਂ ਟਿੰਡਾਂਵਾਲੇ ਦੇ ਉੱਪਰ ਜਿਹੜੀ ਨਹਿਰ ਹੈ, ਉਹਦੇ ਬਿਲਕੁਲ ਨਾਲ ਨਜ਼ਦੀਕ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਗੱਡੀ ਵਾਲੇ ਦਾ ਬਚਾਅ ਦੱਸਿਆ ਜਾ ਰਿਹਾ, ਪਰ ਜਿਹੜੇ ਨੌਜਵਾਨ ਸੀ ਜਿਨ੍ਹਾਂ ਦੇ ਵਿੱਚ ਮੋਟਰਸਾਈਕਲ ਦੇ ਵਿੱਚ ਵੱਜੇ, ਉਹ ਨੌਜਵਾਨ ਕਾਫੀ ਸੀਰੀਅਸ ਦੱਸੇ ਜਾ ਰਿਹਾ। ਬਾਹਮਣੀ ਪਿੰਡ ਦੇ ਨੇ ਨੌਜਵਾਨ, ਘਰੋਂ ਝੋਨਾ ਲਾਉਣ ਦੇ ਲਈ ਨਿਕਲੇ ਸੀ, ਕੰਮ ਦੇ ਲਈ ਨਿਕਲੇ ਸੀਗੇ, ਤਾਂ ਰਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ। ਪਰ ਦੱਸਿਆ ਜਾ ਰਿਹਾ ਨੌਜਵਾਨ ਕਾਫੀ ਸੀਰੀਅਸ ਨੇ। ਤਿੰਨ ਨੌਜਵਾਨ ਸੀ, ਲੋਕਾਂ ਦੇ ਜੋ ਮੌਜੂਦ ਲੋਕ ਸੀ ਇੱਥੇ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ।
ਬਹੁਤ ਮੰਦਭਾਗੀ ਘਟਨਾ ਅੱਜ ਸਵੇਰੇ ਸਵੇਰੇ ਜਲਾਲਾਬਾਦ ਹਲਕੇ ਦੇ ਪਿੰਡ ਜੈਮਲਵਾਲਾ ਟਿੰਡਾਂਵਾਲੇ ਰੋਡ ਤੇ ਦੇਖਣ ਨੂੰ ਮਿਲੀ ਹੈ। ਤਸਵੀਰਾਂ ਇਸ ਟਾਈਮ ਦੀਆਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਗੱਡੀ ਵਾਲੇ ਦਾ ਪਿੰਡ ਸਿੰਘਾ ਸੈਣੀਆਂ ਦੱਸ ਰਹੇ ਨੇ ਜੋ ਮੌਜੂਦ ਲੋਕ ਨੇ। ਤਕਰੀਬਨ 1 ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ, ਨੌਜਵਾਨਾਂ ਨੂੰ ਲੈ ਕੇ ਗਏ ਹੈ। ਪਤਾ ਨਹੀਂ ਹੁਣ ਜਲਾਲਾਬਾਦ ਦੇ ਨਿੱਜੀ ਹਸਪਤਾਲ ਦੇ ਵਿੱਚ ਇੱਕ ਵਾਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਲੋਕਾਂ ਦੁਆਰਾ ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਸੀਰੀਅਸ ਨੇ। ਸ਼ਾਇਦ ਇੱਕ ਨੌਜਵਾਨ ਦੀ ਲੋਕਾਂ ਦੁਆਰਾ ਦੱਸਿਆ ਜਾ ਰਿਹਾ ਕਿ ਸ਼ਾਇਦ ਡੈਥ ਹੋ ਗਈ ਹੈ, ਪਰ ਪਰਮਾਤਮਾ ਮਿਹਰ ਕਰੇ ਉਹਨਾਂ ਤੇ, ਉਹਨਾਂ ਦੇ ਪਰਿਵਾਰ ਤੇ।
ਦੋਵੇਂ ਕਰਕੇ ਲੰਘੇ, ਦੋਵੇਂ 90 ਪਲੱਸ ਹੀ ਲੰਘੇ ਸੀ ਟਿੰਡਾ ਵਾਲੇ ਅੱਡੇ ਤੋਂ। ਜਿਹੜਾ ਅੱਗੇ ਆ ਗਿਆ ਉਹਦੀ ਤੇ ਮਈਆ ਚੋਟੀ ਹੋਣੀ।
ਦੇਖ ਸਕਦੇ ਹੋ ਤੁਸੀਂ।
ਨਹੀਂ ਹਟਦੇ ਤੂੰ ਤਾਂ ਨਾਲ ਮਰਨ ਭਾਲੀ ਕਰਨਾ ਜਿਹੜੇ 20 ਵਿੱਚ।
ਤਾਂ ਘਰੋਂ ਕੰਮ ਤੇ ਨਿਕਲੇ ਨੇ ਨੌਜਵਾਨ, ਸੋਚ ਕੇ ਨਿਕਲਦਾ ਬੰਦਾ ਅੱਜ ਹਨਾ ਆਹ ਕੰਮ ਕਰ ਲਈਏ, ਆਹ ਕਰ ਲਈਏ, ਪਰ ਰਸਤੇ ਦੇ ਵਿੱਚ ਕੀ ਹੋ ਜਾਣਾ ਕਿਸੇ ਨੂੰ ਕੋਈ ਪਤਾ ਨਹੀਂ। ਕੰਮ ਤੇ ਨਿਕਲੇ ਸੀ ਵਿਚਾਰੇ, ਪਰਿਵਾਰ ਦਾ ਪੇਟ ਪਾਲਣ ਦੇ ਲਈ, ਪਰਿਵਾਰ ਪਾਲਣ ਦੇ ਲਈ ਨਿਕਲੇ ਸੀ, ਪਰ ਰਸਤੇ ਦੇ ਵਿੱਚ ਐਕਸੀਡੈਂਟ ਹੋ ਗਿਆ। ਐਕਸੀਡੈਂਟ ਬਹੁਤ ਜ਼ਿਆਦਾ ਭਿਆਨਕ ਹੋਇਆ, ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਇਆ, ਤੁਸੀਂ ਦੇਖ ਰਹੇ ਹੋ। ਪਰ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਬਣੇ ਰਹੋ ਜਲਾਲਾਬਾਦ ਪੋਸਟ ਤੇ, ਤੁਹਾਡਾ ਸਵਾਗਤ ਹੈ।